ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਦੋ ਟਾਈਮ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ ਹੈ, ਵੀਡੀਓ ਕਾਲ ਤੇ ਆਨਲਾਈਨ ਚੁਆਈ ਕਰ ਸਕਦੇ ਜੇ। ਗੱਭਣਾ ਪਸ਼ੂ ਨੂੰ ਟਿੱਪ ਕੇ ਵਰਾ ਕੇ ਖੜੋ। ਅੱਜ ਦੀ ਸੱਜਣੋ ਆਪਣੀ ਵਿਜ਼ਿਟ ਪਿੰਡ ਬੂ, ਨੇੜੇ ਰਹਿ ਗਿਆ ਹਰੀਕੇ ਪੱਤਨ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਹਰੀਕੇ ਪੱਤਨ, ਬਾਈ ਨਿਸ਼ਾਨ ਸਿੰਘ ਦੇ ਕੋਲ ਪਹੁੰਚੇ ਆ। ਵੈਸੇ ਸੱਜਣੋ ਦੋ ਮਾਈ ਮੱਝਾਂ ਸੀ, ਤਿੰਨ ਵੀ ਸੀ, ਪਰ ਦੋ ਦਾ ਸੌਦਾ ਹੋ ਚੁੱਕਾ ਹੈ ਤੇ ਬਾਈ ਹੁਣਾਂ ਲੈ ਲਈਆਂ, ਪਾਸ ਕਰ ਲਈਆਂ। ਚਲੋ ਉਹ ਆਪਾਂ ਉਹ ਕਹਿੰਦੇ ਕਿ ਨਹੀਂ ਵੀਡੀਓ 'ਚ ਪਾਉਣਾ, ਅਸੀਂ ਵੀ ਜਾ ਕੇ ਵੀਡੀਓ ਬਣਾਉਣੀ ਹੁੰਦੀ ਆ। ਹੁਣ ਇੱਕ ਇੱਕ ਦੀ ਆਪਾਂ ਬਣਾਵਾਂਗੇ। ਠੀਕ ਆ ਜੀ, ਫਰਜ਼ ਸਮਝ ਕੇ ਐਂਡ ਤੱਕ ਬਣੇ ਰਹੋ। ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ?
ਹਾਂਜੀ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ ਤੇ।
ਚਲੋ ਸ਼ੁਕਰ ਮਹਾਰਾਜ ਦਾ ਜੀ।
ਹਾਂਜੀ ਹਾਂਜੀ, ਆਪਣਾ ਪਿੰਡ ਬੂਹ ਆ, ਹਾਂ, ਤਹਿਸੀਲ ਹਰੀਕਾ, ਜ਼ਿਲ੍ਹਾ ਤਰਨਤਾਰਨ।
ਐਡਰੈਸ ਕਰੀਏ ਨੋਟ ਜੀ। ਜੀ ਠੀਕ ਆ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਪਚਾਨਵੇਂ ਨੌ ਵੀਹ ਸਤਾਨਵੇਂ ਦੋ ਬਵੰਜਾ ਜੀ।
ਠੀਕ ਹੈ ਜੀ। ਤੇ ਇਹ ਤੋਂ ਕਰ ਸ਼ੁਰੂਆਤ ਕਰੀਏ ਸੂਈ ਤੋਂ ਹਨਾ। ਕਿੰਨਾ ਮੌਕੇ ਦਾ ਬੌਲਾ ਹੋਊਗਾ?
ਹਾਂਜੀ, ਹਾਂ, ਝੋਟੀ ਤੋਂ। ਇਹਦੇ ਥੱਲੇ ਹੁਣ ਜੀ ਦਸ ਕਿਲੋ ਆ।
ਸੂਈ ਕਿਦਾਂ ਦੀ ਆ?
ਸੂਈ ਨੂੰ ਅੱਜ ਕੋਈ ਦਸ ਕੁ ਦਿਨ ਹੋ ਗਏ, ਅੱਠ ਦਸ ਦਿਨ ਦੇ ਕਰੀਬ ਬੱਚਾ।
ਫੇਰ ਦੁੱਧ ਬਣ ਗਿਆ ਹਨਾ, ਦੁੱਧ ਬਣ ਗਿਆ, ਫਿਰ ਬੌਲਾ ਨਹੀਂ ਰਹਿ ਗਿਆ।
ਹਾਂ, ਦੁੱਧ ਬਣ ਗਿਆ, ਦੁੱਧ ਬਣ ਗਿਆ ਦਸ ਕਿਲੋ। ਹਾਂ, ਨਹੀਂ ਬੋਲਾ ਨਹੀਂਗਾ, ਦੁੱਧ ਬਣ ਗਿਆ ਇਹਦਾ।
ਹਾਂ, ਦੂਜੀਆਂ ਕੋਲ ਬੌਲਾ ਸੀ ਫਿਰ, ਉਹਨਾਂ ਕੋਲ ਬੌਲਾ ਹੈ ਨਾ।
ਹਾਂ, ਉਹਨਾਂ ਥੱਲੇ ਬੋਲਾ ਸੀਗਾ ਜੀ। ਹਾਂ, ਉਹਨਾਂ ਬੋਲਾ ਸੀ।
ਚਲੋ ਕੋਈ ਨਹੀਂ, ਖੁੱਲ ਗਏ। ਸੂਆ ਦੂਜਾ ਹੀ ਲੱਗਦੀ ਹਨਾ।
ਹਾਂ, ਦੂਜਾ ਸੂਆ ਝੋਟੀ ਹੈ ਜੀ।
ਦਸ ਕਿਲੋ ਸੱਜਣੋ ਦੁੱਧ ਜੇ। ਤੇ ਸਿੰਗ ਵੇਖੋ ਕਿੱਡਾ, ਜਿਹੜਾ ਨਾ ਬਿੰਦੀਆਂ ਵਾਲਾ ਸਿੰਗ ਕਹਿ ਦਿੰਦੇ ਆ, ਵਾਹ ਵਾਹ, ਬਹੁਤ ਸੋਹਣਾ ਸਿੰਗ ਆ। ਇਹ ਦੁੱਧ ਫਿਰ ਦੋ ਕਿਲੋ ਕਰ ਜੂਗੀ ਤੁਹਾਡੇ ਅੜੀਏ ਨਾਲ ਤਾਂ ਨਹੀਂ
ਮੇਰੇ ਹਿਸਾਬ ਨਾਲ ਕੋਈ ਬਾਰਾਂ ਕਿਲੋ ਕਰ ਜੂਗੀ, ਦਸ।
ਕਰ ਜੂਗੀ ਹਨਾ?
ਹਾਂ, ਕਰ ਜੂ ਕਰ।
ਅਜੇ ਮੈਲੇ ਮੂਲੇ ਤੋਂ ਚੱਲਣਾ ਹੈ,
ਅਜੇ ਕੋਈ ਜੀਜੂ ਵੀ ਝੋਟੀ ਨੇ ਨਹੀਂ ਲਾਇਆ, ਅਜੇ ਪੱਠੇ ਵੀ ਨਹੀਂ ਚੱਜਣਾ ਇਹਨੇ।
ਨਹੀਂ ਖਾਦੇ। ਲੋ ਜਦੋਂ ਦੂਜੇ ਥਾਂ ਡੰਗਰ ਆਉਂਦਾ ਨਾ, ਬਿਲਕੁਲ ਨਹੀਂ ਜੀ ਲਾਉਂਦਾ। ਲੈ ਆਓ ਜੀ। ਲਓ ਜੀ ਸੱਜਣੋ, ਤੋਰਾ ਤਾਰਾ ਬਹੁਤ ਸੋਹਣਾ ਬੱਚੇ ਦਾ ਕਰਦੀ ਹਨਾ। ਕੱਟੀ ਦਿੱਤੀ ਆ, ਕੱਟੀ ਆ ਗਈ ਹਨਾ ਮਗਰ ਵੀ।
ਹਾਂਜੀ, ਕੱਟੀ ਦੇ ਮਗਰ।
ਚਲੋ ਡਬਲ ਫਾਇਦਾ ਆ ਗਿਆ। ਸਿੰਗੀ ਸੱਜਣੋ ਵੇਖੋ ਬਹੁਤ ਸੋਹਣੀ ਲੱਗੀ ਆ। ਬਾਕੀ ਪਿੱਛੋਂ ਦੀ ਵੀ ਅਡਰ ਕੁਆਲਿਟੀ ਨੇੜੇ ਤੋਂ ਥੋੜੀ ਜਿਹੀ ਚੈੱਕ ਕਰਵਾਉਣੇ, ਕੈਮਰੇ ਤੋਂ ਘਾਬਰਦੀ ਆ। ਲੇਵਾ ਸਾਫ ਹੈ ਕਰਮ ਵਾਲੀ ਦਾ। ਤੇ ਰੇਟ ਬਾਈ ਜੀ?
ਰੇਟ ਇਹਦਾ ਤਾਂ ਮੈਂ ਰੇਟ ਦਾ ਕਰਨ ਨੂੰ ਲੱਖ ਰੁਪਈਆ ਕਰਦੇ ਆ, ਤੇ ਬਾਕੀ ਚਲੋ ਕੋਈ ਦੋ ਚਾਰ ਹਜ਼ਾਰ ਰੁਪਈਆ ਕੋਈ ਹੋ ਜਾਊਗਾ।
ਜੀ ਪੰਜ ਛੱਡ ਦਈਏ, ਪਚਾਨਵੇਂ ਦੀ ਹਾਂ ਤੇ ਨਾ ਹੀ ਦੇ ਦਈਏ ਹਨਾ ਬਾਈ ਜੀ?
ਚਲੋ ਪਚਾਨਵੇਂ ਦੀ ਦੇ ਦਈਏ। ਹਾਂ, ਪਚਾਨਵੇਂ ਦੀ ਹਾਂ ਨਾ ਹੀ ਬਸ ਇੱਥੇ ਜਿੱਥੇ ਆਪਾਂ ਦੇ ਦੇਣੀ ਆ।
ਠੀਕ ਆ। ਲਓ ਸੱਜਣੋ, ਪਚਾਨਵੇਂ ਹਜ਼ਾਰ ਦੀ ਹਾਂ ਤੇ ਨਾ ਹੀ ਮਿਲ ਜੂਗੀ ਝੋਟੀ, ਮਗਰ ਕੱਟੀ ਆ। ਤੇ ਖਰੀਦਦਾਰੀ ਕਰਿਓ, ਪਿੰਡ ਬੂ ਆ, ਨੇੜੇ ਹਰੀਕੇ ਪੱਤਨ। ਤੇ ਮੈਂ ਸਾਫ ਹੈ, ਦਸ ਕਿਲੋ ਦੁੱਧ ਆ ਸੱਜਣੋ। ਸਤਿ ਸ੍ਰੀ ਅਕਾਲ ਜੀ।
ਇਹ ਭਾਅ ਜਿਹੜਾ ਕੋਲ ਇਹਦੀ ਬਾਤ ਨਹੀਂ ਦੇਖੀ।
ਤੇ ਵੱਛੀ ਦੀ ਵੀ ਪਾਉਣੀ ਬਾਈ ਜੀ?
ਹਾਂਜੀ ਹਾਂ ਵੀਰੇ।
ਲਓ ਸੱਜਣੋ, ਇੱਕ ਵੱਛੀ ਵੀ ਹੈਗੀ ਆ ਤੇ ਵੱਛੀ ਬਰੀਡ ਵਾਲੀ ਕ੍ਰੋਸ ਅੰਗ ਦੇ ਵਿੱਚ ਆ। ਕੋਈ ਵੀ ਭੈਣ ਭਰਾ ਚਾਹਵਾਨ ਹੋਵੇ ਤੇ ਇਹ ਬਾਈ ਜੀ ਕਿੰਨੇ ਕੁ ਦੀ ਦੇ ਦੇਣੀ ਆਪਾਂ?
ਇਹ ਦੇ ਦਾਂਗੇ ਬਾਰਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਦਸ ਦਸ ਦੀ ਦੇ ਦਈਏ।
ਹਾਂ, ਦਸ ਦੀ ਦੇ ਦਾਂਗੇ।
ਤੇ ਕਿੰਨਾ ਕੁ ਰਿਕਾਰਡ ਮਾਂ ਦਾ ਪਤਾ?
ਇਹਦਾ ਰਿਕਾਰਡ ਦਾ ਮਾਂ ਦਾ ਕੋਈ ਅਠਾਰਾਂ ਵੀਹ ਕਿਲੋ ਦਾ ਹੈਗਾ ਸੀਗਾ।
ਆਪਣੇ ਘਰ ਦੀ ਹੀ?
ਹਾਂ, ਘਰ ਦੀ ਵੈੜ ਇਹ।
ਲਓ ਸੱਜਣੋ, ਇਹ ਬਾਈ ਉਹਨਾਂ ਦੇ ਘਰ ਦੇ ਹੀ ਵੇਚਣੀ ਆ।
ਹੂੰ।
ਤੇ ਵੇ ਲੋ ਆ ਥਾਂ ਥੂਣੇ ਕਰਾ ਨਜ਼ਰ, ਥਾਂ ਚੰਗਾ ਹਨਾ, ਥਾਂ ਤੇ ਕ੍ਰੋਸ ਅੰਗ ਦੇ ਵਿੱਚ ਬਾਨੀ ਆ, ਵੱਛੀ ਸੋਹਣੀ ਆ।
ਹਾਂ, ਚੰਗੀ ਵੈੜ ਆ। ਹੂੰ। ਪੰਜਾਂ ਛੇ ਮਹੀਨੇ ਦੀ ਹੈਗੀ ਆ।
ਹਾਂ, ਦਸ ਹਜ਼ਾਰ ਦੇ ਏੜ ਗੇੜ ਮਿਲ ਜੂਗੀ। ਕੋਈ ਵੀ ਚਾਹਵਾਨ ਹੋਊ ਖਰੀਦਦਾਰੀ ਕਰਿਓ। ਇਹ ਦੋ ਪਸ਼ੂ ਹਨਾ। ਸਤਿ ਸ਼੍ਰੀ ਅਕਾਲ ਜੀ।